ਸਰੋਤਿਆਂ ਦਾ ਸਵਾਗਤ ਕਰਦੇ ਹਾਂ। ਅਸੀਂ ਪਹੁੰਚੇ ਹਾਂ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਵਿਖੇ, ਜਿੱਥੇ ਪ੍ਰਿਥੀਪਾਲ ਸਿੰਘ ਹਾਕੀ ਅ, ਸਟੇਡੀਅਮ ਦੇ ਵਿੱਚ ਪਿਛਲੇ ਦੋ ਦਿਨਾਂ ਤੋਂ ਗੁਰੂ ਗੋਬਿੰਦ ਸਿੰਘ ਹਾਕੀ ਚੈਂਪੀਅਨਸ਼ਿਪ ਦਾ ਜਿਹੜਾ ਦੋ ਹਜ਼ਾਰ ਪੱਚੀ ਦਾ ਚੱਲ ਰਿਹਾ ਗਾ ਚੱਲ ਰਿਹਾ ਟੂਰਨਾਮੈਂਟ ਚੱਲ ਰਹੇ ਨੇ, ਉਸ ਦੇ ਵਿੱਚ ਵੱਖ-ਵੱਖ ਟੀਮਾਂ ਨੇ ਆ ਕੇ ਹਿੱਸਾ ਲਿਆ, ਭਾਗ ਲਿਆ। ਤੇ ਆਓ ਅੱਜ ਚੱਲਦੇ ਹਾਂ ਅਖੀਰਲਾ ਦਿਨ ਫਾਈਨਲ ਦਾ, ਤੇ ਜਿੱਥੇ ਅੱਜ ਅ, ਫਾਈਨਲ ਮੁਕਾਬਲੇ ਹੋਣਗੇ। ਬਹੁਤ ਹੀ ਖੂਬਸੂਰਤੀ ਦੇ ਨਾਲ ਬੱਚਿਆਂ ਵੱਲੋਂ, ਜਿਹੜੇ ਖਿਡਾਰੀਆਂ ਦੇ ਵੱਲੋਂ ਆਪਣਾ ਪ੍ਰਦਰਸ਼ਨ ਕੀਤਾ ਜਾ ਰਿਹਾ। ਵੱਖ-ਵੱਖ ਟੀਮਾਂ ਆਈਆਂ ਹੋਈਆਂ ਨੇ। ਆਓ ਚੱਲਦੇ ਹਾਂ ਸਟੇਡੀਅਮ ਦੇ ਅੰਦਰ, ਦੇਖਦੇ ਹਾਂ ਕਿ ਬੱਚਿਆਂ ਵੱਲੋਂ ਕੀ ਕੀ ਪਰਫਾਰਮੈਂਸ, ਕਿਸ ਤਰੀਕੇ ਦੇ ਨਾਲ ਆਪਣੀ ਖੇਡ ਦਾ ਪ੍ਰਦਰਸ਼ਨ ਕੀਤਾ ਜਾ ਰਿਹਾ।
ਅੱਜ ਇੱਥੇ ਪੀਏਯੂ ਵਿੱਚ ਪ੍ਰਿਥਵੀ ਸਟੇਡੀਅਮ ਦੇ ਅੰਦਰ ਜਿਹੜੀ ਗੇਮਾਂ ਹੋ ਰਹੀਆਂ ਨੇ, ਹਾਕੀ ਦਾ ਟੂਰਨਾਮੈਂਟ ਹੋ ਰਿਹਾ, ਸਾਡੇ ਬਹੁਤ ਹੀ ਸਤਿਕਾਰਯੋਗ ਜਗਰੂਪ ਸਿੰਘ ਜਰਖੜ ਜੀ, ਜਿਹੜੇ ਕਿ ਖੇਡਾਂ ਕਰਾਉਣ ਦੇ ਵਿੱਚ ਬੜੇ ਮਸ਼ਹੂਰ ਨੇ, ਪੂਰੇ ਪੰਜਾਬ 'ਚ ਮਸ਼ਹੂਰ ਨੇ। ਅਕਸਰ ਇਹ ਖੇਡਾਂ ਸਾਲ ਵਿੱਚ ਕਰਵਾਉਂਦੇ ਰਹਿੰਦੇ ਨੇ। ਜਿੱਥੇ ਕਹਿੰਦਾ ਜਰਖੜ ਵਿੱਚ ਆਪਣਾ ਸਟੇਡੀਅਮ ਵੀ ਹੈ, ਉੱਥੇ ਵੀ ਹਰ ਸਾਲ ਕਈ ਤਰ੍ਹਾਂ ਦੀ ਖੇਡਾਂ ਹੁੰਦੀਆਂ ਨੇ। ਪਰ ਅੱਜ ਇੱਥੇ ਜਿਹੜੀਆਂ ਖੇਡਾਂ ਹੋ ਰਹੀਆਂ ਨੇ ਗੁਰੂ ਗੋਬਿੰਦ ਸਿੰਘ ਚੈਂਪੀਅਨਸ਼ਿਪ ਦੇ ਨਾਮ ਦੇ ਉੱਪਰ, ਅੰਡਰ ਸਤਾਰਾਂ ਹਾਕੀ ਦੀ ਜਿਹੜੇ ਇਹ ਅੱਜ ਟੂਰਨਾਮੈਂਟ ਇੱਥੇ ਚੱਲ ਰਿਹਾ, ਬਹੁਤ ਹੀ ਇੱਥੇ ਭਰਵਾਂ ਹੁੰਗਾਰਾ ਮਿਲ ਰਿਹਾ। ਬਹੁਤ ਹੀ ਇਹਨਾਂ ਦਾ ਉਤਸ਼ਾਹਯੋਗ ਉਪਰਾਲਾ ਹੈਗਾ ਜਗਰੂਪ ਜਰਖੜ ਜੀ ਦਾ, ਔਰ ਮੈਂ ਉਮੀਦ ਕਰਦਾ ਹਾਂ ਕਿ ਜਗਰੂਪ ਜਰਖੜ ਜੀ ਇਸ ਤਰ੍ਹਾਂ ਹੀ, ਜਿਸ ਤਰ੍ਹਾਂ ਕਿ ਪਿਛਲੇ ਕਾਫੀ ਲੰਬੇ ਅਰਸੇ ਤੋਂ ਸਪੋਰਟਸ ਦੇ ਵਿੱਚ ਸੇਵਾ ਨਿਭਾ ਰਹੇ ਨੇ, ਈਵਨ ਕਿ ਇਹਨਾਂ ਨੇ ਆਪਣੀ ਜ਼ਿੰਦਗੀ ਸਪੋਰਟਸ ਉੱਪਰ ਲਗਾ ਦਿੱਤੀ ਸਾਰੀ ਖੇਡਾਂ ਕਰਾਉਣ ਦੇ ਵਿੱਚ, ਤੇ ਮੈਂ ਉਮੀਦ ਕਰਦਾ ਇਸ ਤਰ੍ਹਾਂ ਹੀ ਲੱਗੇ ਰਹਿਣਗੇ ਤਾਂ ਕਿ ਸਾਡੀ ਜਿਹੜੀ ਨੌਜਵਾਨ ਪੀੜ੍ਹੀ ਹੈਗੀ ਆ ਉਹ ਸੰਭਲੀ ਰਹੇ ਔਰ ਆਪਣੀ ਮੁੱਖ ਧਾਰਾ ਵਿੱਚ ਰਹਿ ਕੇ ਖੇਡਾਂ ਵਿੱਚ ਪਾਰਟਿਸਿਪੇਟ ਕਰਦੇ ਰਹੇ, ਤਾਂ ਕਿ ਆਉਣ ਵਾਲੇ ਜੀਵਨ ਵਿੱਚ ਉਹ ਵੀ ਆਪਣੀਆਂ ਤਰੱਕੀਆਂ ਨੂੰ ਚੰਗੀ ਤਰੀਕੇ ਨਾਲ ਮਾਣ ਸਕਣ। ਹਾਂਜੀ।
ਜਿਸ ਤਰ੍ਹਾਂ ਹੋਰ ਖੇਡਾਂ ਚੱਲਦੀਆਂ ਨੇ, ਕ੍ਰਿਕਟ ਹੋ ਗਈ, ਹੋਰ ਕਬੱਡੀ ਹੋ ਗਈ, ਫੁੱਟਬਾਲ, ਨੌਜਵਾਨਾਂ 'ਚ ਉਧਰ ਰੁਝਾਨ ਵੱਧਦਾ, ਹਾਕੀ ਵੱਲ ਨੂੰ ਰੁਝਾਨ ਕਰਨ ਵਾਸਤੇ ਕੀ ਕਰਨਾ ਚਾਹੀਦਾ?
ਨਹੀਂ, ਦੇਖੋ, ਸਰਕਾਰ ਵੀ ਅ, ਆਪਣੇ ਤੌਰ ਤੇ ਸਾਹਿਬ ਭਗਵੰਤ ਸਿੰਘ ਮਾਨ ਜੀ ਰਹਿਨੁਮਾਈ ਹੇਠ ਖੇਡਾਂ ਨੂੰ ਕਾਫੀ ਉਤਸ਼ਾਹ ਕਰ ਰਹੀ ਹੈ, ਜਿਹਦੇ 'ਚ ਜਿਹੜੀਆਂ ਆਪਣੇ ਨ- ਆਪਣੀਆਂ ਸਾਡੀਆਂ ਵਿਰਸੇ ਦੀਆਂ ਖੇਡਾਂ ਹੈਗੀਆਂ ਨੇ, ਖਾਸ ਕਰਕੇ ਉਹਨੂੰ ਪਿੱਛੇ ਤੁਸੀਂ ਦੇਖਿਆ ਨਾ ਕਿਲ੍ਹਾ ਰਾਏਪੁਰ ਵੀ ਗੇਮਾਂ ਕਰਾਈਆਂ ਗਈਆਂ ਸੀਗੀਆਂ ਵਿਰਸੇ ਨੂੰ ਸੰਭਾਲਣ ਵਾਸਤੇ। ਅਕਸਰ ਇਹ ਖੇਡਾਂ ਹੁੰਦੀ ਰਹਿੰਦੀਆਂ ਨੇ ਔਰ ਸਰਕਾਰ ਪੂਰੀ ਤਰ੍ਹਾਂ ਅ, ਇਸ ਚੀਜ਼ ਨੂੰ ਲੈ ਕੇ ਕਾਫੀ ਗੰਭੀਰਤਾ ਨਾਲ ਕੰਮ ਕਰ ਰਹੀ ਹੈ। ਆਉਣ ਵਾਲੇ ਟਾਈਮ ਦੇ ਵਿੱਚ ਤੁਹਾਨੂੰ ਜਿਹੜੀਆਂ ਆਪਣੇ ਪੰਜਾਬ ਦੀਆਂ ਪੁਰਾਤਨ ਖੇਡਾਂ ਹੈਗੀਆਂ ਨੇ, ਉਹਨਾਂ ਵੱਲ ਤੁਸੀਂ ਤੁਸੀਂ ਦੇਖੋਗੇ, ਕਾਫੀ ਤੁਹਾਨੂੰ ਖੇਡਾਂ ਦੇਖਣ ਨੂੰ ਮਿਲਣਗੀਆਂ ਹੋਰ।
ਨੌਜਵਾਨਾਂ ਨੂੰ ਕੀ ਸੰਦੇਸ਼ ਦੇਣਾ?
ਮੈਂ ਨੌਜਵਾਨਾਂ ਨੂੰ ਇਹੀ ਸੰਦੇਸ਼ ਦੇਣਾ ਚਾਹੁੰਦਾ ਕਿ ਜੋ ਸਾਡੇ ਨੌਜਵਾਨ ਬੇਮੁਖ ਹੋ ਚੁੱਕੇ ਨੇ ਆਪਣੀ ਮੁੱਖ ਧਾਰਾ ਤੋਂ ਜਾਂ ਕਿਸੇ ਗਲਤ ਰਸਤੇ 'ਚ ਪੈ ਗਏ ਨੇ, ਕਿਸੇ ਵਜ੍ਹਾ ਕਰਕੇ ਵੀ ਪੈ ਗਏ ਨੇ, ਉਹਨਾਂ ਨੂੰ ਇਹੀ ਬੇਨਤੀ ਕਰੂੰਗਾ ਕਿ ਵੀ ਤੁਸੀਂ ਆਪਣਾ ਜਿਹੜਾ ਅਸਲੀ ਜੀਵਨ ਹੈਗਾ, ਜੋ ਸਾਨੂੰ ਪਰਮਾਤਮਾ ਨੇ ਸਾਨੂੰ ਇੱਥੇ ਜੋ ਇਨਸਾਨ ਦੇ ਨਾਤੇ ਕਰਨ ਵਾਸਤੇ ਭੇਜਿਆ, ਉਹਦੇ ਵਿੱਚ ਆ ਕੇ ਆਪਾਂ ਆਪਣੇ ਦੇਸ਼ ਦੀ, ਆਪਣੇ ਕੌਮ ਦੀ, ਆਪਣੇ ਪੰਜਾਬ ਦੀ ਆਪਾਂ ਸੇਵਾ ਕਰੀਏ ਔਰ ਖੇਡਾਂ ਵੱਲ ਧਿਆਨ ਦਈਏ, ਤਾਂ ਕਿ ਵੀ ਅਸੀਂ ਵੀ ਤੰਦਰੁਸਤ ਰਹਿ ਸਕੀਏ। ਔਰ ਬਾਕੀ ਦੁਨੀਆ ਤੋਂ ਵੀ ਸੰਦੇਸ਼ ਇਹੀ ਹੈ ਵੀ ਵੀ ਬਾਕੀ ਨੌਜਵਾਨ ਵੀ ਉਹਨਾਂ ਨੂੰ ਦੇਖ ਕੇ ਇਸ ਤਰ੍ਹਾਂ ਹੀ ਬਾਕੀ ਦੇਸ਼ ਦੇ ਨੌਜਵਾਨ ਵੀ ਖੇਡਾਂ ਵਿੱਚ ਰੁਚੀ ਦਿਖਾਉਣਗੇ।
ਅਸੀਂ ਜਿਹੜਾ ਹੈ ਗੁਰੂ ਗੋਬਿੰਦ ਸਿੰਘ ਹਾਕੀ ਟੂਰਨਾਮੈਂਟ 'ਚ ਕਾਫੀ ਖਰੋਚ ਜਿਹੀ ਆ ਗਈ ਸੀ, ਸਟਾਰਟ ਕੀਤਾ। ਅੱਜ ਫਾਈਨਲ ਦੇਣਾ ਤੇ ਵੱਖ-ਵੱਖ ਜਿਹੜੇ ਵਰਗਾਂ ਦੇ ਫਾਈਨਲ ਮੁਕਾਬਲੇ ਹੋਏ ਨੇ ਤੇ ਬੜਾ ਵਧੀਆ। ਸਭ ਤੋਂ ਵੱਡੀ ਗੱਲ ਤਾਂ ਵੀ ਇਹ ਗਰਾਸ ਰੂਟ ਤੇ ਹਾਕੀ ਨੂੰ ਜਿਹੜਾ ਪ੍ਰਮੋਟ ਕਰਨ ਦਾ ਜ਼ਰੀਆ, ਇਸ ਤੋਂ ਵਧੀਆ ਕੋਈ ਹੋਰ ਨਹੀਂ ਹੋ ਸਕਦਾ ਹੈਗਾ, ਕਿਉਂਕਿ ਅਸੀਂ ਇਹਦੇ ਵਿੱਚ ਜ਼ਿਆਦਾਤਰ ਟੀਮਾਂ ਜ਼ਿਲ੍ਹੇ ਦੀਆਂ ਖਿਡਾਈਆਂ ਨੇ ਔਰ ਸਾਰੀਆਂ ਟੀਮਾਂ ਨੇ ਬੜੀ ਵਧੀਆ ਪਰਫਾਰਮੈਂਸ ਦਿਖਾਈ ਆ। ਔਰ ਸਭ ਤੋਂ ਵੱਡੀ ਗੱਲ ਆ, ਜਿਹੜਾ ਪ੍ਰੋਮਿਸਿੰਗ ਟੈਲੈਂਟ ਆ, ਉਹ ਵਿੱਚ ਦੇਖਣ ਨੂੰ ਮਿਲਿਆ ਵਾ। ਅੱਜ ਅਸੀਂ ਫਿਰ ਉਹਨਾਂ ਬੱਚਿਆਂ ਨੂੰ ਸਾਈਕਲ ਦੇ ਕੇ ਸਨਮਾਨਿਤ ਵੀ ਅਹ, ਕਰਾਂਗੇ। ਤੇ ਮੈਂ ਤਾਂ ਇਹ ਕਹਿਣਾ ਵੀ ਜੇ ਸਪੋਰਟਸ ਨੂੰ ਗਰਾਸ ਰੂਟ ਤੇ ਪ੍ਰਮੋਟ ਕਰਨਾ ਤਾਂ ਸਾਨੂੰ ਇਦਾਂ ਦੇ ਸਬ ਜੂਨੀਅਰ ਤੇ ਜੂਨੀਅਰ ਪੱਧਰ ਤੇ ਵੱਧ ਤੋਂ ਵੱਧ ਟੂਰਨਾਮੈਂਟ ਕਰਾਉਣੇ ਚਾਹੀਦੇ ਆ। ਤੇ ਜਿਵੇਂ ਸਰਕਾਰ ਨੇ ਖੇਡਾਂ ਵਤਨ ਪੰਜਾਬ ਸਟਾਰਟ ਕੀਤੀਆਂ ਨੇ, ਤੇ ਉਹ ਵੀ ਇੱਕ ਬੜਾ ਵਧੀਆ ਜਰੀਆ ਖੇਡਾਂ ਦੀ ਤਰੱਕੀ ਦਾ ਹੈਗਾ। ਤੇ ਬ- ਇਹ ਆ ਵੀ ਸਾਡੇ ਇਸ ਟਾਈਮ ਸਪੋਰਟਸ ਕਲਚਰ ਦੀ ਰਿਵਾਈਵਲ ਹੋਣੀ ਚਾਹੀਦੀ ਹੈਗੀ ਆ। ਤੁਸੀਂ ਜਿਵੇਂ ਗੱਲ ਕੀਤੀ ਆ ਵੀ ਹਾਕੀ ਵੱਲ ਨਹੀਂ, ਜੇ ਅੱਜ ਇੱਥੇ ਰਣਜੀ ਟਰੋਫੀ ਦਾ ਮੈਚ ਹੁੰਦਾ ਹੋਵੇ ਤਾਂ ਬੰਦੇ ਦਸ ਵੀ ਨਹੀਂ ਦੇਖਣ ਆਉਂਦੇ, ਹਾਕੀ ਦਾ ਫਿਰ ਪੰਜ ਸੌ ਬੰਦਾ ਦੇਖਣ ਆਉਂਦਾ। ਤੇ ਗੱਲ ਸਿਰਫ ਇੰਨੀ ਕੁ ਆ ਵੀ ਜਿ- ਜਦੋਂ ਸਾਡਾ ਸਪੋਰਟਸ ਕਲਚਰ, ਬੱਚੇ ਗਰਾਊਂਡਾਂ 'ਚ ਆਉਣਗੇ, ਫਿਰ ਨਾ ਤਾਂ ਸਾਨੂੰ ਹਸਪਤਾਲਾਂ ਦੀ ਲੋੜ ਆ, ਠੀਕ ਆ, ਫਿਰ ਸਾਨੂੰ ਤੇ ਮਤਲਬ ਪਲੇਅਰ ਆਪਦੇ ਆਪ ਹੀ ਪ੍ਰਮੋਟ ਹੋਣਗੇ। ਤੁਸੀਂ ਆਸਟ੍ਰੇਲੀਆ ਚਲੇ ਜਾਓ, ਅਮਰੀਕਾ ਚਲੇ ਜਾਓ, ਉੱਥੇ ਕ- ਹਰ ਸਬਰਬ ਦੇ ਵਿੱਚ ਹਰ ਰੋਜ਼ ਗਰਾਊਂਡਾਂ ਭਰੀਆਂ ਹੁੰਦੀਆਂ ਨੇ। ਕਾਰਨ ਕੀ? ਉੱਥੇ ਸਪੋਰਟਸ ਕਲਚਰ ਮਜ਼ਬੂਤ ਆ। ਸਾਡੇ ਵੀ ਅੱਜ ਤੋਂ ਪੱਚੀ ਤੀਹ ਸਾਲ ਪਹਿਲਾਂ ਪਲੇਅਰ ਇੰਡੀਆ ਕਲਰ ਲਈ ਖੇਡਦਾ ਸੀਗਾ ਵੀ ਮੇਰੇ ਇੱਕ ਵਾਰੀ ਇੱਥੇ ਇੰਡੀਆ ਲਿਖਿਆ ਜਾਵੇ। ਤੇ ਅੱਜ ਜਿਹੜੀ ਅ, ਦੁਨੀਆ ਬਦਲ ਗਈ, ਜ਼ਮਾਨਾ ਬਦਲ ਗਿਆ, ਪ੍ਰੋਫੈਸ਼ਨਲ ਯੁੱਗ ਆ ਗਿਆ ਵਾ, ਤੇ ਉਹਦੇ ਵਿੱਚ ਸਰਕਾਰਾਂ ਨੂੰ ਆਪਦੀਆਂ ਵਧੀਆ ਸਪੋਰਟਸ ਪਾਲਿਸੀਆਂ ਬਣਾਉਣੀਆਂ ਪੈਣਗੀਆਂ। ਵੈਸੇ ਪੰਜਾਬ ਦੀ ਹੁਣ ਨਵੀਂ ਸਪੋਰਟਸ ਪਾਲਿਸੀ ਆਈ ਆ, ਕਾਫੀ ਹੱਦ ਤੱਕ ਪਲੇਅਰਾਂ ਦੇ ਲਈ ਸਹਾਈ ਹੋਊ। ਔਰ ਹਰਿਆਣਾ ਇਹਦੀ ਐਗਜ਼ਾਮਪਲ ਹੈਗਾ ਵਾ, ਹਰਿਆਣਾ ਦੀ ਸਪੋਰਟਸ ਪਾਲਿਸੀ ਨੇ ਪਲੇਅਰਾਂ ਨੂੰ ਬਹੁਤ ਵੱਡਾ ਬੂਸਟ ਦਿੱਤਾ ਵਾ। ਤੇ ਅਗਰ ਪੰਜਾਬ ਦੇ ਵਿੱਚ ਵੀ ਜਦੋਂ ਸਪੋਰਟਸ ਪਾਲਿਸੀ ਪੋਜ਼ਿਟਿਵ ਵੇ ਨਾਲ ਆ ਜਾਊਗੀ ਤਾਂ ਰਿਜ਼ਲਟ ਆਪਦੇ ਆਪ ਚੰਗੇ ਹੋਣਗੇ। ਔਰ ਦੂਸਰੇ ਜਿਹੜੇ ਸਾਡੇ ਵਰਗੇ ਅਹ, ਕਹਿਣ ਦਾ ਮਤਲਬ ਸਦਾਈ ਬੰਦੇ ਨੇ, ਕਮਲੇ ਬੰਦੇ ਨੇ, ਉਹ ਜੇ ਲੱਗੇ ਰਹਿਣ ਤੇ ਸਰਕਾਰਾਂ ਬਾਂਹ ਫੜਦੀ ਰਹਿਣ, ਕੋਈ ਵੱਡੀ ਗੱਲ ਨਹੀਂ ਹੈਗੀ। ਤੇ ਪੰਜਾਬ ਦੇ ਵਿੱਚੋਂ ਕਹਿਣ ਦਾ ਮਤਲਬ ਗਰਾਊਂਡਾਂ ਦੇ ਬੱਚਿਆਂ ਨੂੰ ਲੈ ਆਓ, ਡਰੱਗ ਪੰਜਾਬ 'ਚੋਂ ਆਪਦੇ ਆਪ ਹੀ ਖਤਮ ਹੋ ਜਾਊਗੀ, ਕੋਈ ਗੈਂਗਸਟਰਾਂ ਨੂੰ, ਕੋਈ ਡਰੱਗ ਨੂੰ ਫੜਨ ਦੀ ਲੋੜ ਵੀ ਨਹੀਂ ਪੈਣੀ ਹੈਗੀ। Thank you ਜੀ।
ਪ੍ਰਿੰਸੀਪਲ ਹਾਕੀ ਸਟੇਡੀਅਮ ਦੇ ਵਿੱਚ ਗੁਰੂ ਗੋਬਿੰਦ ਸਿੰਘ ਹਾਕੀ ਚੈਂਪੀਅਨਸ਼ਿਪ ਦੋ ਹਜ਼ਾਰ ਪੱਚੀ ਦਾ ਜੋ ਅੱਜ ਸਮਾਪਤੀ ਹੋਈ ਹੈ, ਜਿਸ ਦੇ ਵਿੱਚ ਅ, ਵੱਖ-ਵੱਖ ਟੀਮਾਂ ਨੇ ਭਾਗ ਲਿਆ, ਪਰ ਚੈਂਪੀਅਨ ਜਿਹੜੀ ਬਣੀ ਰਹੀ ਹੈ ਇਸ ਵਾਰ ਫਿਰ ਜਰਖੜ ਟੀਮ ਆ ਜਿਹੜੀ ਉਹ ਚੈਂਪੀਅਨ ਰਹੀ। ਵੱਖ-ਵੱਖ ਅ, ਬੱਚਿਆਂ ਨੇ ਇੱਕ ਪਰਫਾਰਮੈਂਸ ਬਹੁਤ ਹੀ ਖੂਬਸੂਰਤ, ਛੋਟੇ-ਛੋਟੇ ਬੱਚਿਆਂ ਨੇ ਭੰਗੜਾ ਪਾ ਕੇ ਜੋ ਅ, ਸਾਰਿਆਂ ਦਾ, ਖਿਡਾਰੀਆਂ ਦਾ ਤੇ ਸਮੂਹ ਪ੍ਰਬੰਧਕਾਂ ਦਾ ਜੋ ਮਨ ਮੋਹਿਆ, ਸਾਰੇ ਪ੍ਰਬੰਧਕ ਖੁਸ਼ ਰਹੇ।
ਬਹੁਤ ਹੀ ਖੂਬਸੂਰਤੀ ਦੇ ਨਾਲ ਜਿਹੜੀਆਂ ਖੇਡਾਂ ਨੇ, ਇਹ ਹਾਕੀ ਦਾ ਜਿਹੜਾ ਮੈਚ ਕਰਵਾਏ ਗਏ ਨੇ, ਚੈਂਪੀਅਨਸ਼ਿਪ ਕਰਵਾਈ ਗਈ ਆ, ਉਸ ਦੇ ਵਿੱਚ ਜੋ ਜਗਰੂਪ ਸਿੰਘ ਜਰਖੜ ਤੇ ਉਹਦੀ ਸਮੂਹ ਪ੍ਰਬੰਧਕ ਟੀਮ ਨੇ ਜੋ ਬਾਖੂਬੀ ਹੀ ਜੋ ਆਪਣੀ ਅ, ਅ, ਦਿਖਾਇਆ, ਆਪਣਾ ਜੋਸ਼ ਦਿਖਾਇਆ, ਉਸ ਨੇ ਬੱਚਿਆਂ ਨੂੰ ਜਿਸ ਤਰ੍ਹਾਂ ਤਿਆਰ ਕੀਤਾ, ਬੱਚਿਆਂ ਨੂੰ ਅਕੈਡਮੀ ਦੇ ਵਿੱਚ ਤਿਆਰ ਕੀਤਾ, ਉਹਨਾਂ ਨੇ ਵੀ ਆਪਣਾ ਚੰਗਾ ਪਰਫਾਰਮੈਂਸ ਪੇਸ਼ ਕੀਤੀ ਹੈ, ਚੰਗੀਆਂ ਖੇਡਾਂ ਗੇਮਾਂ ਪੇਸ਼ ਕੀਤੀਆਂ, ਚੰਗੀ ਗੇਮ ਖੇਡ ਕੇ ਆਪਣੀ ਅੱਜ ਟਰੋਫੀ ਦੇ ਉੱਤੇ ਜਗਰੂਪ ਜਰਖੜ ਦੀ ਅਗਵਾਈ ਦੇ ਵਿੱਚ ਜਰਖੜ ਅਕੈਡਮੀ ਨੇ ਉਸ ਟਰੋਫੀ ਦੇ ਉੱਤੇ ਅੱਜ ਕਬਜ਼ਾ ਕੀਤਾ। ਗੁਰੂ ਗੋਬਿੰਦ ਸਿੰਘ ਹਾਕੀ ਚੈਂਪੀਅਨ ਦੋ ਹਜ਼ਾਰ ਪੱਚੀ ਜਰਖੜ ਦੇ ਨਾਮ ਤੇ ਰਹੀ। ਅਗਲੀ ਅਪਡੇਟ ਲੈ ਕੇ ਤੁਹਾਡੀ ਸੇਵਾ ਦੇ ਵਿੱਚ ਫੇਰ ਹਾਜ਼ਰ ਹੋਵਾਂਗੇ। ਤੁਸੀਂ ਦੇਖਦੇ ਰਹੋ Jujhar Times. ਕੈਮਰਾਮੈਨ ਜਸਪਾਲ ਸਿੰਘ ਸੋਨੂ ਦੇ ਨਾਲ ਸਰਬਜੀਤ ਸਿੰਘ ਖਾਲਸਾ ਦੀ ਇਹ ਵਿਸ਼ੇਸ਼ ਰਿਪੋਰਟ।